ਸਾਨੂੰ ਤਕਰੀਬਨ ਪੈਂਤੀ ਸਾਲ ਹੋ ਗਏ ਨੇ ਜੀ। ਨੜਿੰਨਵੇਂ ਚ ਫਸਟ ਟਾਈਮ ਸ਼ੁਰੂਆਤ ਕੀਤੀ ਸੀ। ਹਾਂਜੀ, ਇਸ ਜਗ੍ਹਾ ਤੇ ਪੈਂਤੀ ਹਜ਼ਾਰ ਤੋਂ ਅਸੀਂ ਸਟਾਰਟ ਕਰਿਆ ਸੀਗਾ ਜੀ। ਅੱਜ ਦੀ ਡੇਟ ਦੇ ਵਿੱਚ ਸਾਡਾ ਜਿਹੜਾ ਉੱਥੇ ਬਜਟ ਇਕੱਠਾ ਸੇਵਾ ਸੱਤ ਅੱਠ ਲੱਖ ਰੁਪਏ ਸਾਡੇ ਇਕੱਠਾ ਹੋ ਜਾਂਦਾ ਜੀ। ਸਭ ਤੋਂ ਪਹਿਲਾਂ ਇਹ ਆਏ ਸਨ ਨੜਿੰਨਵੇਂ ਦੇ ਵਿੱਚ, ਸਭ ਤੋਂ ਪਹਿਲਾਂ ਸਟਾਰਟ ਕੀਤਾ ਸੀ ਲੰਗਰ ਇਹਨਾਂ ਨੇ। ਸਾਡੀਆਂ ਚਾਰ ਟਰਾਲੀਆਂ ਨੇ ਜੀ, ਦੋ ਗੱਡੀਆਂ ਆਈਆਂ ਹੋਈਆਂ ਨੇ ਜੀ। ਅਸੀਂ ਮੰਨ ਲਓ ਚਾਲੀ ਤੋਂ ਪੰਜਾਹ ਜਾਣੇ ਹਰ ਵਾਰ ਆਉਂਦੇ ਆ ਜੀ। ਸਾਡਾ ਪਿੰਡ ਹਰਿਆਣੇ ਦੇ ਵਿੱਚ ਬਹਿਲੋਲਪੁਰ ਪਿੰਡ ਹੈ ਜੀ, ਕਰਨਾਲ ਜ਼ਿਲ੍ਹਾ ਜੀ ਸਾਡਾ। ਇੱਥੇ ਆਹੀ ਸਾਡਾ ਬਿਸਤਰਾ, ਆਹੀ ਆਸਣ ਹੈ ਜੀ। ਇੱਥੇ ਹੀ ਸੋਣਾ, ਇੱਥੇ ਹੀ ਸੇਵਾ ਕਰਨੀ ਹੈ ਜੀ। ਦਿਨ ਰਾਤ ਇੱਥੇ ਹੀ ਠੰਡੇ ਬੁਰਜ ਦੇ ਨਾਲ ਮਾਤਾ ਜੀ ਦੀ ਗੋਦ ਦੇ ਵਿੱਚ ਬੈਠ ਕੇ ਸੇਵਾ ਕਰਨੇ ਆ।
ਪਹਿਲੀ ਵਾਰ ਆਏ ਸੀ ਤੇ ਅੱਜ ਆ ਰਹੇ ਹੋ ਪੈਂਤੀ ਸਾਲਾਂ ਬਾਅਦ, ਕੀ ਕੁਝ ਬਦਲਿਆ ਦੇਖਦੇ ਹੋ?
ਸਭ ਕੁਝ ਬਦਲ ਗਿਆ ਹੈ। ਪਹਿਲੀ ਵਾਰ ਸੰਗਤ ਥੋੜ੍ਹੀ ਹੁੰਦੀ ਸੀ, ਹੁਣ ਬਹੁਤ ਜ਼ਿਆਦੀ ਹੈ ਤੇ ਹੋਰ ਵੀ ਖਾਣ ਪੀਣ ਦਾ ਸਿਸਟਮ ਵੀ ਬਦਲ ਗਿਆ, ਸਭ ਕੁਝ ਹੋ ਗਿਆ।
ਸਬਜ਼ੀ ਇੱਥੇ ਕਟਿੰਗ ਹੁੰਦੀ ਹੈ ਜੀ।
ਇਹ ਸਬਜ਼ੀ ਵੀ ਸਾਰੀ ਪਿੰਡੋਂ ਲੈ ਕੇ ਆਉਣੇ ਹੋ ਬਾਈ?
ਸਾਰੀ ਉੱਥੋਂ ਹੀ ਆ ਟਰਾਲੇ ਵੱਡੇ ਜੀ, ਆਹ ਸਮਾਨ ਸਾਰਾ ਟਰਾਲੇ ਭਰ ਕੇ ਲਿਆਏ ਹੋਏ ਆ, ਸਾਰਾ ਰਾਸ਼ਨ ਉੱਥੋਂ ਪਿੰਡੋਂ ਭਰ ਕੇ ਲਿਆਏ ਆ।
ਸਾਰਾ ਰਾਸ਼ਨ ਭਰ ਕੇ।
ਜਦੋਂ ਜਾਣਾ ਹੁੰਦਾ ਬਹੁਤ ਔਖਾ ਜਿਹਾ ਲੱਗਦਾ ਜੀ, ਕਿਉਂਕਿ ਇੱਥੇ ਦਸ- ਗੁਰਬਾਣੀ ਸਵੇਰੇ ਸ਼ਾਮ ਸੁਣਨੀ, ਇੱਕ ਐ ਸੰਗਤ ਆਉਂਦੀ ਜਾਂਦੀ ਹੈ ਜੀ।
ਲੋਕ ਆਪਦਾ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਜਿਹੜਾ ਕੰਮ ਸਾਰਾ ਛੱਡ ਦਿੰਦੇ ਨੇ।
ਬਿਲਕੁਲ ਜੀ, ਕਿਉਂਕਿ ਇਹ ਦਿਨ ਵੀ ਸਾਡੇ ਲਈ ਦੇਖੋ, ਗੁਰੂਆਂ ਨੇ ਸਾਡੇ ਲਈ ਇੰਨੇ ਬਲੀਦਾਨ ਦਿੱਤੇ, ਕੀ ਅਸੀਂ ਕੰਮ ਨਹੀਂ ਛੱਡ ਸਕਦੇ?
ਤਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਖੜੇ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਸੰਗਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਹੈ। ਸ਼ਹੀਦੀ ਦਿਵਸ ਜਿਹੜੇ ਚੱਲ ਰਹੇ ਨੇ ਸਾਡੇ, ਕਿਉਂਕਿ ਅੱਜ ਜੇ ਗੱਲ ਕਰੀਏ ਤਾਂ ਸ਼ਹੀਦੀ ਦਿਹਾੜਾ ਜਿਹੜਾ ਲਗਾਤਾਰ ਪੂਰਾ ਇੱਕ ਹਫ਼ਤਾ ਇਹ ਚੱਲਣਾ ਹੈਗਾ ਤੀਹ ਤਰੀਕ ਤੱਕ। ਔਰ ਪਿੱਛੇ ਦੇਖ ਸਕਦੇ ਹੋ ਤੁਸੀਂ ਲੰਗਰ ਜਿਹੜਾ ਚੱਲ ਰਿਹਾ ਹੈਗਾ, ਔਰ ਇਹ ਲੰਗਰ ਜਿਹੜਾ ਇੱਕ ਖਾਸ ਗੱਲ ਹੈ, ਹਰਿਆਣੇ ਤੋਂ ਇਹ ਵੀਰ ਲਗਾਉਂਦੇ ਨੇ ਔਰ ਇਹਨਾਂ ਨੂੰ ਪੈਂਤੀ ਸਾਲ ਹੋ ਗਏ ਨੇ ਲਗਾਤਾਰ ਫਤਿਹਗੜ੍ਹ ਸਾਹਿਬ ਆ ਕੇ ਹਰਿਆਣੇ ਤੋਂ ਲੰਗਰ ਲਾਉਂਦਿਆਂ ਨੂੰ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਚਾਹ ਪਕੌੜਿਆਂ ਦਾ ਲੰਗਰ ਲੱਗਿਆ, ਵੱਖੋ ਵੱਖ ਤਰ੍ਹਾਂ ਦੇ ਪਕੌੜੇ, ਗੋਭੀ ਵਾਲਾ ਪਕੌੜਾ ਕੋਈ ਤੇ ਨਾਲ ਜਿਹੜਾ ਪਾਲਕ ਵਾਲੇ ਤੇ ਹੋਰ ਜਿਹੜਾ ਬਹੁਤ ਸਾਰਾ ਇਹਨਾਂ ਦੇ ਵੱਲੋਂ ਚੀਜ਼ਾਂ ਤਿਆਰ ਕੀਤੀਆਂ ਗਈਆਂ ਲੰਗਰ ਨੂੰ ਲੈ ਕੇ। ਤੁਹਾਡੇ ਨਾਲ ਬਾਈ ਨੇ, ਇਹਨਾਂ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ ਕਿਉਂਕਿ ਪੈਂਤੀ ਸਾਲ ਜਿਹੜੇ ਇਹਨਾਂ ਨੂੰ ਹੋ ਗਏ ਨੇ। ਤਾਂ ਬਾਈ ਜੀ, ਬਾਈ ਜੀ ਖਾਲਸਾ, ਬਾਈ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਨਾਮ ਬਾਈ ਜੀ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਬਾਈ ਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਸਾਨੂੰ ਤਕਰੀਬਨ ਪੈਂਤੀ ਸਾਲ ਹੋ ਗਏ ਨੇ ਜੀ। ਨੜਿੰਨਵੇਂ ਚ ਫਸਟ ਟਾਈਮ ਸ਼ੁਰੂਆਤ ਕੀਤੀ ਸੀ।
ਅੱਛਾ ਜੀ।
ਹਾਂਜੀ, ਇਸ ਜਗ੍ਹਾ ਤੇ।
ਤੇ ਫਿਰ ਉਸ ਤੋਂ ਬਾਅਦ ਲਗਾਤਾਰ ਆਉਂਦੇ ਗਏ।
ਅੱਛਾ, ਹਾਂਜੀ, ਲਗਾਤਾਰ ਆ ਰਹੇ ਹਾਂ ਜੀ ਉਸ ਟਾਈਮ ਤੋਂ। ਹਾਂਜੀ ਹਾਂਜੀ
ਜਿਹੜਾ ਸ਼ਹੀਦੀ ਆਪਣਾ ਇੱਕ ਹਫ਼ਤਾ ਹੈਗਾ ਪੂਰਾ ਹਨਾ, ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੀ ਹੈਗੀ ਤੇ ਤੁਸੀਂ ਵੀ ਇੱਥੇ ਲੰਗਰ ਲਾਉਣੇ ਹੋ, ਤਾਂ ਇੱਕ ਸੇਵਾ ਭਾਵਨਾ ਜਿਹੜੀ ਆ ਉਹ
ਜੀ ਜੀ ਜੀ, ਬਿਲਕੁਲ ਬਿਲਕੁਲ। ਲੰਗਰ ਇਹ ਸੇਵਾ ਭਾਵਨਾ ਜੀ ਸੰਗਤ ਦੀ ਹੈ ਜੀ, ਇਲਾਕੇ ਦੀ ਹੈ ਜੀ। ਸਾਡਾ ਪਿੰਡ ਹਰਿਆਣੇ ਦੇ ਵਿੱਚ ਬਹਿਲੋਲਪੁਰ ਪਿੰਡ ਹੈ ਜੀ, ਕਰਨਾਲ ਜ਼ਿਲ੍ਹਾ ਜੀ ਸਾਡਾ। ਤੇ ਜੀ ਸਾਰੇ ਪਿੰਡ ਦੇ ਏਰੀਏ ਦੇ ਨਗਰ ਦੇ ਸ- ਨਾਲ ਅ, ਸਹਿਯੋਗ ਨਾਲ ਅਸੀਂ ਇਹ ਚਲਾਉਂਦੇ ਆ ਜੀ, ਬਾਕੀ ਉਹੀ ਚਲਾ ਰਹੇ ਅਸੀਂ ਜੀ।
ਕਿੰਨੇ ਜਾਣੇ ਆਉਂਦੇ ਹੋ ਬਾਈ ਫਿਰ ਤੁਸੀਂ?
ਸਾਡੀਆਂ ਚਾਰ ਟਰਾਲੀਆਂ ਨੇ ਜੀ, ਦੋ ਗੱਡੀਆਂ ਆਈਆਂ ਹੋਈਆਂ ਨੇ ਜੀ, ਤੇ ਕਰੀਬਨ ਕਰੀਬਨ ਅਸੀਂ ਮੰਨ ਲਓ ਚਾਲੀ ਤੋਂ ਪੰਜਾਹ ਜਾਣੇ ਹਰ ਵਾਰ ਆਉਂਦੇ ਆ ਜੀ।
ਹਾਂਜੀ, ਅਸੀਂ ਜੀ ਇੱਕੀ ਤਰੀਕ ਤੋਂ ਆ ਜਾਂਦੇ ਆ ਜੀ ਤੇ ਸਤਾਈ ਦੀ ਸ਼ਾਮ ਤੱਕ ਲੰਗਰ ਚੱਲਦਾ, ਅਠਾਈ ਨੂੰ ਸਵੇਰੇ ਅਸੀਂ ਸਮਾਪਤੀ ਕਰਕੇ ਚਲੇ ਜਾਂਦੇ ਆ ਜੀ।
ਤੇ ਕਿੰਨੇ ਦਿਨ ਰਹਿੰਦੇ ਹੋ ਬਾਈ? ਮੈਂ ਕਹੂੰਗਾ ਇੱਕ ਵਾਰ ਦਵਿੰਦਰ ਦਿਖਾ ਵੀ ਦਿੱਤਾ ਜਾਵੇ, ਦੇਖੋ ਇਸ ਤਰ੍ਹਾਂ ਤਿਆਰ ਹੁੰਦਾ ਹੈਗਾ। ਤਾਂ ਬਾਈ ਇੱਕੀ ਦੀ ਸ਼ਾਮ ਨੂੰ ਆਉਣੇ ਹੋ ਤੁਸੀਂ?
ਹਾਂਜੀ, ਇੱਕੀ ਦੀ ਸ਼ਾਮ ਨੂੰ ਆਉਂਦੇ ਆ ਜੀ। ਹਾਂਜੀ
ਤੇ ਇਹ ਪਹਿਲਾਂ ਤੋਂ ਹੀ ਦਿਨ ਤੈਅ ਹੁੰਦੇ ਨੇ ਕਿ ਅਸੀਂ ਇਹ ਦਿਨ ਉੱਥੇ ਹੀ ਲਾਉਣੇ ਨੇ ਪੂਰੇ ਚਾਰ ਦਿਨ।
ਹਾਂਜੀ, ਪਹਿਲਾਂ ਤੋਂ ਹੀ ਤੈਅ, ਹਾਂਜੀ, ਪਹਿਲਾਂ ਤੋਂ ਹੀ ਤੈਅ ਕਰਕੇ ਇਹ ਜਿਹੜਾ ਡਿਸਾਈਡ ਪਹਿਲਾਂ ਹੀ ਕੀਤਾ ਜਾਂਦਾ ਹੈ ਉੱਥੋਂ, ਉਸੇ ਹਿਸਾਬ ਨਾਲ ਹੀ ਫਿਰ ਅਸੀਂ ਆਉਂਦੇ ਆ ਜੀ ਇੱਥੇ। ਹਾਂਜੀ।
ਇਹ ਸਾਰਾ ਪਿੰਡ ਤੁਹਾਡਾ ਇੱਕ ਪਿੰਡ ਹੀ ਹੈ ਕਿ ਨਾਲ ਹੋਰ ਪਿੰਡ ਵੀ ਰਲ ਜਾਂਦੇ ਆ ਨਾਲ?
ਨਹੀਂ ਜੀ, ਇਹ ਬਾਲੂ ਬਹਿਲੋਲਪੁਰ ਤੇ ਬਾਲੂ ਪਿੰਡ ਹੈ ਜੀ, ਨਾਲ ਕੁਛ ਸਾਡੇ ਕਰਨਾਲ ਸ਼ਹਿਰ ਤੋਂ ਸੰਗਤ ਹੈ ਜੀ, ਉਹ ਨਾਲ ਰਲ ਕੇ ਅਸੀਂ ਰਲ ਮਿਲ ਕੇ ਹੀ ਇਲਾਕੇ ਦੇ ਹਿਸਾਬ ਨਾਲ ਹੀ ਉਹਨਾਂ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਜੀ। ਹਾਂਜੀ
ਤਾਂ ਬਾਈ ਜਿਵੇਂ ਆਪਾਂ ਦੇਖਦੇ ਹਾਂ ਹਨਾ, ਬਹੁਤ ਸਾਰੀ ਸੰਗਤ ਇੱਥੇ ਲੰਗਰ ਲਾਉਂਦੀ ਆ, ਤਾਂ ਇੱਕ ਸ਼ਰਧਾ ਲੋਕਾਂ ਦੇ ਵਿੱਚ ਬੜੀ ਰਹਿੰਦੀ ਹੈ, ਕਿਉਂਕਿ ਜਿਹੜੇ ਇਹ ਦਿਨ ਨੇ ਸਾਡੇ ਇਤਿਹਾਸ ਦੇ ਹਨਾ ਬਹੁਤ ਇੱਕ, ਕਿਉਂਕਿ ਜੇ ਇਹ ਦਿਨ ਨਾ ਹੁੰਦੇ ਤਾਂ ਸਾਡਾ ਸ਼ਾਇਦ ਇਤਿਹਾਸ ਹੀ ਨਾ ਹੁੰਦਾ।
ਹਾਂਜੀ ਹਾਂਜੀ ਇਹ ਦਾ ਇਤਿਹਾਸ ਹੀ ਨਾ ਹੁੰਦਾ, ਇਹ ਦਿਨ ਨਾ ਹੁੰਦੇ ਜੀ, ਇਹ ਕੌਮ ਹੀ ਜਿੰਦਾ ਨਾ ਹੁੰਦੀ। ਇਹ ਮੰਨ ਲਓ ਕਿ ਜਿਹੜਾ ਇਹ ਸਾਡੇ ਲਈ ਛੋਟੇ ਛੋਟੇ ਬੱਚਿਆਂ ਦਾ ਬਲੀਦਾਨ ਗੁਰੂ ਸਾਹਿਬ ਨੇ ਸਾਡੇ ਤੋਂ ਸਰਬੰਸ ਵਾਰ ਦਿੱਤਾ, ਇਹ ਸਭ ਉਹਨਾਂ ਦੇ ਕਰਕੇ ਅਸੀਂ ਅਸੀਂ ਚੱਲ ਰਹੇ ਹਾਂ। ਉਹ ਸਾਡੇ ਵਿੱਚ ਐਸੀ ਇੱਥੇ ਆ ਕੇ ਸੇਵਾ ਕਰਦੇ ਆ, ਭਾਵਨਾ ਇੱਕ ਐਸੀ ਜਾਗਦੀ ਹੈ ਕਿ ਉਹ ਦਿਨ ਯਾਦ ਕਰਨੇ ਕਿ ਕਿਹੋ ਜਿਹੇ ਦਿਨ ਬੀਤੇ ਹੋਣਗੇ ਸਾਡੇ ਸਾਹਿਬਜ਼ਾਦਿਆਂ ਦੇ ਉੱਪਰ।
ਮੈਂ ਕਹੂੰਗਾ ਨਾਲ ਨਾਲ ਦਿਖਾ ਵੀ ਦਿੱਤਾ ਜਾਵੇ, ਦੇਖੋ ਇਸ ਤਰ੍ਹਾਂ ਤਿਆਰ ਕੀਤਾ ਗਿਆ ਹੈਗਾ ਲੰਗਰ, ਸਾਰਾ ਤਿਆਰ ਕਰ ਰਹੇ ਨੇ ਬਾਈ ਹੋਣੀ। ਬਾਈ ਪੂਰਾ ਪਰਿਵਾਰ ਆਉਂਦਾ ਫਿਰ ਤੁਹਾਡਾ?
ਹਾਂਜੀ ਹਾਂਜੀ, ਸਾਰੇ ਪਰਿਵਾਰ ਆਪਣੇ ਪਿੰਡ ਦੇ ਵਿੱਚੋਂ ਪਰਿਵਾਰਾਂ ਦੇ ਸਾਰੇ ਆਪਣੇ ਬੱਚੇ ਵੀ ਸਾਡੇ ਨਾਲ ਆਉਂਦੇ ਨੇ ਜੀ, ਸਾਰੇ ਸਭ ਜਣੇ ਬੱਚੇ ਜੁੜੇ ਨੇ, ਉਹਨਾਂ ਨੂੰ ਆਪਣੇ ਇਤਿਹਾਸ ਦਾ ਪਤਾ ਲੱਗਦਾ ਜੀ, ਇਤਿਹਾਸ ਕਿਵੇਂ ਆ ਸਾਡਾ ਜੀ, ਉਸ ਚੀਜ਼ ਬਾਰੇ ਮਿਲਦੀ ਉਹਨਾਂ ਨੂੰ ਕਿ ਅੱਜ ਬੱਚਿਆਂ ਨੂੰ ਲੈ ਕੇ ਨਾ ਆਵਾਂਗੇ ਜੀ, ਦਿਖਾਵਾਂਗੇ ਨਾ, ਤੇ ਉਹਨਾਂ ਨੂੰ ਕੀ ਪਤਾ ਲੱਗੂਗਾ ਸਾਡਾ ਇਤਿਹਾਸ ਕੀ ਸੀਗਾ।
ਚਲੋ ਨਾਲੇ ਵਧੀਆ ਬੱਚੇ ਜੁੜੇ ਰਹਿੰਦੇ ਨੇ।
ਹਾਂਜੀ
ਤਾਂ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਇੱਧਰ ਪਾਲਕ ਜਿਹੜਾ ਉਹ ਗੋਭੀ ਜਿਹੜੀ ਆ ਉਹ ਕੱਟੀ ਜਾ ਰਹੀ ਆ। ਤਾਂ ਸਾਰਾ ਇਹ ਸਬਜ਼ੀ ਵੀ ਸਾਰੀ ਪਿੰਡੋਂ ਲੈ ਕੇ ਆਉਣੇ ਹੋ ਬਾਈ?
ਹਾਂਜੀ, ਇਹ ਸਾਰੀ ਸਬਜ਼ੀ ਇੱਥੇ ਕਟਿੰਗ ਹੁੰਦੀ ਹੈ ਜੀ ਸਾਰੀ ਉੱਥੋਂ ਹੀ। ਆ ਟਰਾਲੇ ਵੱਡੇ ਜੀ, ਆਹ ਸਮਾਨ ਸਾਰਾ ਟਰਾਲੇ ਭਰ ਕੇ ਲਿਆਏ ਹੋਏ ਆ, ਸਾਰਾ ਰਾਸ਼ਨ ਉੱਥੋਂ ਪਿੰਡੋਂ ਭਰ ਕੇ ਲਿਆਏ ਆ।
ਸਾਰਾ ਰਾਸ਼ਨ ਭਰ ਕੇ ਲੈ।
ਫਿਰ ਸਾਨੂੰ ਜਦੋਂ ਘਟ ਜਾਂਦਾ ਹੈ, ਫਿਰ ਅਸੀਂ ਇੱਥੋਂ ਆਪ ਜਾ ਕੇ ਪਾਸ ਬਣੇ ਹੋਏ ਨੇ, ਫਿਰ ਅਸੀਂ ਲੈ ਆਉਂਦੇ ਆ ਜੀ ਆ ਕੇ ਉੱਥੋਂ ਜੀ।
ਜਦੋਂ ਸਭ ਤੋਂ ਪਹਿਲਾਂ ਕੌਣ ਆਉਣਾ ਸ਼ੁਰੂ ਹੋਇਆ ਤੁਹਾਡੇ ਪਿੰਡੋਂ?
ਸਾਡੇ ਇੱਥੇ ਬਜ਼ੁਰਗ ਬੈਠੇ ਨੇ, ਸਾਡੇ ਬਾਪੂ ਜੀ ਬੈਠੇ ਹੋਏ ਨੇ, ਸਭ ਤੋਂ ਪਹਿਲਾਂ ਉਹੀ ਆਏ ਸੀਗੇ ਤੇ ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਜੁੜੀ ਗਏ ਤੇ ਸੰਗਤ ਆਈ ਗਈ ਸਾਡੇ ਨਾਲ, ਜਿਵੇਂ ਚੱਲੀ ਗਏ। ਸ਼ੁਰੂਆਤ ਦੇ ਵਿੱਚ ਪੈਂਤੀ ਹਜ਼ਾਰ ਤੋਂ ਅਸੀਂ ਸਟਾਰਟ ਕਰਿਆ ਸੀਗਾ ਜੀ। ਅੱਜ ਦੀ ਡੇਟ ਦੇ ਵਿੱਚ ਸਾਡਾ ਜਿਹੜਾ ਉੱਥੇ ਬਜਟ ਇਕੱਠਾ ਸੇਵਾ ਸੱਤ ਅੱਠ ਲੱਖ ਰੁਪਏ ਸਾਡੇ ਇਕੱਠਾ ਹੋ ਜਾਂਦਾ ਜੀ ਹਰ ਵਾਰ ਜੀ।
ਹਰ ਵਾਰ ਜਦੋਂ ਆਉਣੇ ਹੋ?
ਉਹਦਾ ਅਸੀਂ ਕੋਸ਼ਿਸ਼ ਕਰਨੇ ਆ ਕਿ ਅਸੀਂ ਲਗਾ ਕੇ ਜਾਈਏ, ਇਹੀ ਸੇਵਾ ਭਾਵਨਾ ਨਾਲ ਚੱਲੀ ਜਾਂਦਾ ਜੀ, ਪਰਮਾਤਮਾ ਦੀ ਕਿਰਪਾ ਨਾਲ ਜੀ।
ਇੱਕ ਇਹ ਵੀ ਹੁੰਦਾ ਹੋਣਾ ਬਾਈ ਜਦੋਂ ਤੁਸੀਂ ਆਉਣੇ ਹੋ, ਕਿਉਂਕਿ ਪੀੜ੍ਹੀ ਦਰ ਪੀੜ੍ਹੀ ਜਿਹੜਾ ਚੱਲਦਾ ਹੈਗਾ ਨਾ, ਜਿਵੇਂ ਤੁਸੀਂ ਆਉਣ ਲੱਗੇ ਹੋ, ਕੱਲ੍ਹ ਨੂੰ ਤੁਹਾਡੇ ਬੱਚੇ ਅੱਗੇ ਉਹ ਸਾਂਭਣਗੇ ਸਾਰਾ ਕੁਝ ਹੈ ਨਾ, ਉਹ ਆਉਂਦੇ ਰਹਿਣਗੇ ਤੇ ਬੰਦਾ ਜੁੜਿਆ ਰਹਿੰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਕਿਉਂਕਿ ਵੈਸੇ ਆਪਾਂ ਦੇਖਦੇ ਹਾਂ ਪੰਜਾਬ ਹਰਿਆਣੇ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਪਰ ਜਦੋਂ ਤੁਸੀਂ ਇੱਥੇ ਆਉਣੇ ਹੋ ਤਾਂ ਫਿਰ ਬੰਦਾ ਉੱਥੇ ਜੁੜ ਜਾਂਦਾ ਹੈਗਾ।
ਬਿਲਕੁਲ ਸੀ ਜੀ। ਹਰਿਆਣਾ ਤਾਂ ਬਾਅਦ ਚ ਬਣਿਆ ਜੀ, ਪਹਿਲਾਂ ਤਾਂ ਹੈ ਤਾਂ ਪੰਜਾਬ ਸੀ ਜੀ। ਬਾਕੀ ਅਸੀਂ ਜਿੰਨੇ ਵੀ ਆ, ਅਸੀਂ ਪਹਿਲਾਂ ਹੀ ਮਾਝੇ ਤੋਂ ਉੱਠ ਕੇ ਪਾਕਿਸਤਾਨ ਚੋਂ ਸੰਤਾਲੀ ਦੀ ਵੰਡ 'ਚ ਅਸੀਂ ਸਾਰੇ ਹਰਿਆਣਾ ਕਰਨਾਲ ਚਲੇ ਗਏ ਸੀ।
ਅੱਛਾ, ਸੰਤਾਲੀ ਵਾਲੇ ਤੁਸੀਂ ਉਧਰੋਂ ਆਏ ਸੀ,
ਅਸੀਂ ਸੰਤਾਲੀ 'ਚ ਪਾਕਿਸਤਾਨ ਤੋਂ ਆਏ ਹੋਏ ਹਾਂ ਜੀ ਸਾਰੇ।
ਉਧਰ ਕਿਹੜਾ ਪਿੰਡ ਸੀ ਬਾਈ?
ਪਰ ਸਾਡਾ ਗੁਜਰਾਂਵਾਲਾ ਜ਼ਿਲ੍ਹਾ ਸੀ ਜੀ ਪਾਕਿਸਤਾਨ ਦੇ ਵਿੱਚ, ਡਿਉੜੀ ਪਿੰਡ ਸੀ ਜੀ, ਉੱਥੇ ਪਾਕਿਸਤਾਨ ਦੇ ਵਿੱਚ ਸਾਡਾ ਸੀਗਾ। ਉੱਥੋਂ ਸਾਡੇ ਸਾਰੇ ਜਿੰਨੇ ਵੀ ਸਾਡੇ ਅਸੀਂ ਆਏ ਹੋਏ ਆ, ਸਾਰਿਆਂ ਦਾ ਪਿਛੋਕੜ ਪਾਕਿਸਤਾਨੀ ਹੈਗਾ ਜੀ ਉੱਥੋਂ ਸੰਤਾਲੀ।
ਅੱਛਾ, ਜਿਹੜੇ ਸਾਰੇ ਮੰਨ ਲਓ ਤੁਹਾਡਾ ਪੂਰਾ ਇਹ ਇੱਕ ਕਹਿ ਲਈਏ ਆਪਾਂ ਕਿ ਪਰਿਵਾਰ ਨੇ ਸਾਰੇ,
ਹਾਂਜੀ, ਸਾਰਾ ਪਰਿਵਾਰ ਅਸੀਂ ਆਪਸ ਦੇ ਵਿੱਚ ਜਿੱਦਾਂ ਬਰਾਦਰੀਆਂ ਹੁੰਦੀਆਂ, ਕੋਈ ਵਿਰਕਾਂ, ਕੋਈ ਵੜੈਚਾਂ, ਐਵੇਂ ਪਿੰਡਾਂ ਦੇ ਵਿੱਚ ਬੈਠੇ ਹੋਏ ਆ, ਉਸੇ ਹਿਸਾਬ ਨਾਲ ਹੀ ਸਾਰੇ ਰਲ ਮਿਲ ਕੇ ਭਾਈਚਾਰੇ ਵਾਂਗੂ ਬਹੁਤ ਸੋਹਣੇ ਸਾਂਝ ਨਾਲ ਸਭ ਦੇ ਸਹਿਯੋਗ ਨਾਲ ਹੀ ਕੰਮ ਚੱਲ ਰਿਹਾ ਜੀ।
ਤੇ ਤੁਹਾਡੇ ਜਿਹੜੇ ਬਜ਼ੁਰਗ ਜਿਨ੍ਹਾਂ ਨੇ ਸਟਾਰਟ ਕੀਤਾ ਸਭ ਤੋਂ ਪਹਿਲਾਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਉਹ ਬੈਠੇ ਹੋਏ ਨੇ, ਆਓ ਤੁਹਾਨੂੰ ਮਿਲਾਓ ਨਾਲ।
ਪਰ ਇੱਕ ਇਹ ਵੀ ਗੱਲ ਹੈ ਕਿ ਜਿਵੇਂ ਆਪਾਂ ਜੇ ਉਹੀ ਮੈਂ ਪਹਿਲਾਂ ਜਿਵੇਂ ਗੱਲ ਕਰ ਰਿਹਾ ਸੀ, ਮੈਂ ਕਿਹਾ ਜਦੋਂ ਤੁਸੀਂ ਇੱਥੇ ਆਉਣੇ ਹੋ ਨਾ ਤਾਂ ਬੰਦੇ ਨੂੰ ਇਤਿਹਾਸ ਨਾਲ ਵੀ ਜੁੜ ਜਾਂਦਾ, ਕਿਉਂਕਿ ਬੱਚੇ ਵੀ ਜੁੜਦੇ ਨੇ।
ਜੁੜਦਾ ਜੀ, ਬਿਲਕੁਲ ਬੱਚਿਆਂ ਨੂੰ ਪਤਾ ਲੱਗਦਾ ਜੀ ਕਿ ਆਪਣਾ ਪਿਛੋਕੜ ਹੈ ਕੀ ਸੀ, ਗੁਰੂਆਂ ਨੇ ਸਾਡੇ ਲਈ ਕਿੰਨੇ ਕੁ ਬਲੀਦਾਨ ਦਿੱਤੇ, ਸਾਡਾ ਕੀ ਇਤਿਹਾਸ ਕੀ ਹੈ, ਸਿੱਖ ਸਿੱਖ ਕੌਮ ਨੇ ਕਿੰਨਾ ਕੁ ਮੰਨ ਲਓ ਕਿੰਨੀ ਜਿਹੜੀ ਸੀਗੀ ਸਿੱਖ ਕੌਮ ਦੀ ਕਿੰਨੇ ਸਿਰਾਂ ਤੇ ਰੱਖੀ ਗਈ, ਕਿਸ ਹਿਸਾਬ ਨਾਲ ਅਸੀਂ ਅੱਜ ਪਰਮਾਤਮਾ।
ਤੇ ਬਾਈ ਫਿਰ ਉੱਥੇ ਜਿਹੜੇ ਤੁਸੀਂ ਹਰਿਆਣੇ ਜਿਹੜੇ ਪਿੰਡਾਂ 'ਚੋਂ ਨੇ, ਉੱਥੇ ਜ਼ਿਆਦਾ ਕਿਹਦੀ ਪੋਪੂਲੇਸ਼ਨ ਆ, ਮਤਲਬ ਉਹਨਾਂ ਨੂੰ ਵੀ ਤੁਸੀਂ ਸਮਝਾਉਂਦੇ ਹੋਵੋਗੇ, ਕਿਉਂਕਿ ਦੂਜੇ ਵੀ ਹੋਰ ਲੋਕ ਰਹਿੰਦੇ ਹੋਣਗੇ ਉੱਥੇ ਤੁਹਾਡੇ
ਹਾਂਜੀ ਵੀਰ ਜੀ, ਹਾਂ ਹਾਂ, ਉਹਨਾਂ ਚੋਂ ਆਏ ਆਉਂਦੇ ਨੇ ਸਾਡੇ ਨਾਲ ਸੇਵਾ ਕਰਨ ਲਈ ਵੀ ਆਉਂਦੇ ਨੇ। ਹਾਂਜੀ, ਉਹਨਾਂ ਚੋਂ ਵੀ ਲੋਕ ਆਉਂਦੇ ਨੇ ਜੀ।
ਨਾਲ ਆਉਂਦੇ ਨੇ।
ਹਾਂਜੀ, ਕਾਫੀ ਆਉਂਦੇ ਨੇ, ਉਹਨਾਂ ਦਾ ਪੂਰਾ ਸਹਿਯੋਗ ਹੁੰਦਾ ਜੀ। ਹਾਂਜੀ, ਉਹ ਉਹੀ ਵੀ ਉਹਨਾਂ ਵਿੱਚੋਂ ਹੀ ਮੁੰਡੇ ਜਿਹੜੇ ਇੱਥੇ ਸੇਵਾ ਕਰਨ ਲਈ ਭਾਵਨਾ ਲਈ ਸੇਵਾ ਵੀ ਦਿੰਦੇ ਨੇ ਜੀ। ਹਾਂਜੀ, ਰਲ ਮਿਲ ਕੇ ਹੀ ਚੱਲਦਾ। ਸਭ ਤੋਂ ਪਹਿਲਾਂ ਸਾਡੇ ਅੰਕਲ ਜੀ ਨੇ, ਵੱਡੇ ਨੇ, ਸਭ ਤੋਂ ਪਹਿਲਾਂ ਇਹ ਆਏ ਸਨ ਨੜਿੰਨਵੇਂ ਦੇ ਵਿੱਚ, ਸਭ ਤੋਂ ਪਹਿਲਾਂ ਸਟਾਰਟ ਕੀਤਾ ਸੀ ਲੰਗਰ ਇਹਨਾਂ ਨੇ ਜੀ।
ਹੂੰ ਹੂੰ ਬਾਬਾ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਸਾਲ ਹੋ ਗਏ ਜੀ ਅੱਜ ਆਉਂਦਿਆਂ ਨੂੰ ਫਿਰ ਇੱਥੇ?
ਮੈਨੂੰ ਪੈਂਤੀ ਸਾਲ, ਤਕਰੀਬਨ ਪੈਂਤੀ ਕੁ ਸਾਲ ਹੋ ਗਏ ਨੇ।
ਜਦੋਂ ਪਹਿਲੀ ਵਾਰ ਆਏ ਸੀ ਤੇ ਅੱਜ ਆ ਰਹੇ ਹੋ ਪੈਂਤੀ ਸਾਲਾਂ ਬਾਅਦ, ਕੀ ਕੁਝ ਬਦਲਿਆ ਦੇਖਦੇ ਹੋ?
ਸਭ ਕੁਝ ਬਦਲ ਗਿਆ ਹੈ। ਪਹਿਲੀ ਵਾਰ ਸੰਗਤ ਥੋੜ੍ਹੀ ਹੁੰਦੀ ਸੀ, ਹੁਣ ਬਹੁਤ ਜ਼ਿਆਦੀ ਹੈ ਤੇ ਹੋਰ ਵੀ ਖਾਣ ਪੀਣ ਦਾ ਸਿਸਟਮ ਵੀ ਬਦਲ ਗਿਆ, ਸਭ ਕੁਝ ਹੋ ਗਿਆ।
ਇੰਨੇ ਸਾਲ ਲਗਾਤਾਰ ਇੰਨੇ ਸਾਲ ਲਗਾਤਾਰ ਆ ਰਹੇ ਹੋ ਨਾ, ਤੁਹਾਡਾ ਅੱਗੇ ਦੀ ਅੱਗੇ ਪੂਰਾ ਪਰਿਵਾਰ ਇੱਥੇ ਆ ਰਿਹਾ ਹਨਾ। ਦੇਖੋ ਤੁਹਾ ਤੁਸੀਂ ਬਜ਼ੁਰਗ ਹੋ ਗਏ, ਤੁਹਾਡੇ ਅੱਗੇ ਬੇਟੇ ਹੋ ਗਏ, ਪੋਤੇ, ਦੋਹਤੇ, ਦੋਹਤੀਆਂ ਸਾਰੇ ਆ ਰਹੇ, ਨਾਲੇ ਬਹਾਨੇ ਨਾਲ ਬੰਦਾ ਜੁੜਿਆ ਰਹਿੰਦਾ ਹੈਗਾ ਆਪਦੇ ਇਤਿਹਾਸ ਨਾਲ, ਆਪਦੇ ਹਿਸਟਰੀ ਦੇ ਨਾਲ।
ਹਾਂਜੀ, ਜੁੜਿਆ, ਸਭ ਆ ਰਹੇ ਨੇ। ਹੁਣ ਕੁਝ ਮੁੰਡੇ ਬਾਹਰ ਟੁਰ ਗਏ ਨੇ, ਜਿਹੜੇ ਬਾਕੀ ਬਚੇ ਨੇ ਉਹ ਤੇ ਆ ਹੀ ਰਹੇ ਨੇ।
ਸਾਡੇ ਜ਼ਿਆਦਾ ਵਿਦੇਸ਼ 'ਚ ਚਲੇ ਗਏ ਨੇ ਜੀ ਬਹੁਤ ਮੁੰਡੇ, ਜਿੰਨੇ ਸੇਵਾ ਕਰਨ ਆਉਂਦੇ ਸੀਗੇ, ਕਿ ਜਿਵੇਂ ਪੀੜ੍ਹੀ ਅੱਗੋਂ ਜਵਾਨ ਹੁੰਦੀ ਹੈ, ਕਿ ਸਾਡੇ ਚੱਲ ਵੀ ਗਿਆ ਹੈ ਕਿ ਜਿਹੜਾ ਜਵਾਨ ਹੁੰਦਾ ਹੈ ਉਹ ਬਾਹਰ ਨੂੰ ਚਲੇ ਜਾਂਦਾ ਹੈ, ਤੇ ਆ ਰਹੇ ਨੇ ਬਹੁਤ, ਪਰ ਜਿਹੜੇ ਪੀੜ੍ਹੀ ਸਾਡੀ ਜ਼ਿਆਦਾ ਪਿੰਡਾਂ ਦੇ ਵਿੱਚੋਂ ਵਿਦੇਸ਼ ਜ਼ਿਆਦਾ ਮੂਵ ਹੋ।
ਬਾਬਾ ਜੀ, ਜਦੋਂ ਪਹਿਲੀ ਵਾਰ ਤੁਸੀਂ ਉੱਥੋਂ ਆਏ ਹਰਿਆਣੇ ਤੋਂ, ਤਾਂ ਹਰਿਆਣੇ ਦੇ ਵਿੱਚ ਹੋਰ ਵੀ ਜਿਹੜੇ ਬਰਾਦਰੀ ਦੇ ਲੋਕ ਰਹਿੰਦੇ ਹੋਣੇ ਨੇ, ਉਹ ਜਦੋਂ ਤੁਸੀਂ ਪਹਿਲੇ ਦਿਨ ਆਉਣਾ ਸੀ ਇੱਥੇ, ਉਹਨਾਂ ਨੇ ਕੀ ਪੁੱਛਿਆ ਵੀ ਇੰਨੀਆਂ ਟਰਾਲੀਆਂ ਲੈ ਕੇ ਕਿੱਧਰ ਨੂੰ ਜਾ ਰਹੇ ਹੋ ਭਾਈ?
ਉਦੋਂ ਤੇ ਇੱਕ ਦੋ ਹੀ ਲਿਆਏ ਸਾਂ, ਜ਼ਿਆਦਾ ਨਹੀਂ ਸੀ। ਉਦੋਂ ਲੰਗਰ ਵੀ ਛੋਟਾ ਸੀ, ਹੁਣ ਤੇ ਬਹੁਤ ਜ਼ਿਆਦਾ ਲ- ਲੰਗਰ ਏ।
ਤਾਂ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਸਾਰਿਆਂ ਨੂੰ ਕਿ ਇਹ ਦਿਨਾਂ ਦੇ ਵਿੱਚ ਇਹਨਾਂ ਨੇ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ, ਬਿਲਕੁਲ ਜੀ, ਸਾਰਿਆਂ ਨੂੰ ਪਤਾ ਲੱਗ ਗਿਆ।
ਹੋਰ।
ਜਿਹੜੇ ਆਪਾਂ ਇਹੀ ਇੱਕ ਜਿਹੜਾ ਹਫਤਾ ਹੈਗਾ ਪੂਰਾ ਸ਼ਹੀਦੀ ਹਫਤਾ, ਜਿਹਨੂੰ ਇੱਕੀ ਤੋਂ ਲੈ ਕੇ ਤੀਹ ਤਰੀਕ ਤੱਕ ਹਨਾ ਆਪਾਂ ਦੇਖਦੇ ਆਂਗੇ, ਗੁਰੂ ਸਾਹਿਬ ਹੋਣਾ ਨੇ ਆਪਦਾ ਸਾਰਾ ਪਰਿਵਾਰ ਵਾਰਤਾ। ਜਦੋਂ ਆਪਾਂ ਪੜ੍ਹਦੇ ਹਾਂ ਇਤਿਹਾਸ ਤਾਂ ਬੰਦਾ ਭਾਵੁਕ ਵੀ ਹੋ ਜਾਂਦਾ ਤੇ ਬੰਦਾ ਸੋਚਦਾ ਵੀ ਹੈ ਕਿ ਕਿਹੋ ਜਿਹੇ ਜਿਗਰੇ ਉਹਨਾਂ ਦੇ ਹੋਣਗੇ ਹਨਾ।
ਸੋਚਦਾ ਬਿਲਕੁਲ ਜੀ, ਸੋਚਦਾ ਕਿਹੋ ਜਿਹੇ ਜਿਗਰੇ ਨੇ ਸਾਡੇ ਗੁਰੂ ਨੇ ਸਾਡੇ ਲਈ ਉਹਨਾਂ ਸਭ ਕੁਝ ਕੀਤਾ ਹੈ। ਉਸ ਗੱਲ ਨੂੰ ਅਸੀਂ ਯਾਦ ਕਰਕੇ ਤੇ ਮਨਾਉਂਦੇ ਹਾਂ।
ਬਾਈ, ਜਿਵੇਂ ਮੈਂ ਪਹਿਲਾਂ ਗੱਲ ਕਰੀ ਜਾਂਦਾ ਸੀ, ਮੈਂ ਕਿਹਾ ਜਦੋਂ ਤੁਸੀਂ ਹਰਿਆਣੇ, ਹੁਣ ਮੰਨ ਲਓ ਤੁਹਾਡੇ ਪਿੰਡਾਂ 'ਚ ਵੀ ਪਤਾ ਲੱਗ ਗਿਆ ਹੋਣਾ ਕਿ ਇਹ ਦਿਨਾਂ ਦੇ ਵਿੱਚ ਤਾਂ ਇਹਨਾਂ ਨੇ ਜਾਣਾ ਹੀ ਜਾਣਾ ਹੁੰਦਾ ਉੱਥੇ ਫਤਿਹਗੜ੍ਹ, ਉਹਨਾਂ ਨੂੰ ਵੀ ਫਿਰ ਇਤਿਹਾਸ ਬਾਰੇ ਪਤਾ ਲੱਗਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਤਕਰੀਬ ਉਹਨਾਂ ਨੂੰ ਹਾਂਜੀ, ਉਹਨਾਂ ਨੂੰ ਇਹ ਸਾਨੂੰ ਦੇਖ ਕੇ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਸਾਡੇ ਦੇਖੋ ਵੀ ਕਿਵੇਂ ਹਿੰਦ ਦੀ ਰੱਖਿਆ ਲਈ ਸਾਡੇ ਗੁਰੂਆਂ ਨੇ ਧਰਮ ਲਈ ਕਿੰਨਾ ਵੱਡਾ ਬਲੀਦਾਨ ਦਿੱਤਾ ਹੋਇਆ ਜੀ। ਉਸ ਚੀਜ਼ ਦਾ ਉਹਨਾਂ ਨੂੰ ਪਤਾ ਵੀ ਲੱਗ ਰਿਹਾ ਇਸ ਚੀਜ਼ ਦਾ ਬਹੁਤ ਜ਼ਿਆਦਾ। ਔਰ ਇੱਕ ਇਹੀ ਆਪਣਾ ਇਤਿਹਾਸ ਦੱਸਣਾ ਸਾਡਾ ਫਰਜ਼ ਵੀ ਹੈ ਕਿ ਕਿਵੇਂ ਸਾਡੇ ਤੇ ਕੀ ਬੀਤਿਆ, ਕੀ ਹੋਇਆ, ਉਹਨਾਂ ਨੂੰ ਦੱਸਣਾ ਵੀ ਸਾਡਾ ਫਰਜ਼ ਹੈ।
ਬਾਪੂ ਜੀ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਠੀਕ ਆ ਜੀ, ਵਾਹਿਗੁਰੂ ਵਾਹਿਗੁਰੂ ਫਤਿਹ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ। ਹਾਂਜੀ।
ਤੁਸੀਂ ਵੀ ਨਾਲ ਹੀ ਹੁੰਦੇ ਹੋ ਹਰਿਆਣੇ?
ਹਾਂਜੀ, ਮੈਂ ਦੋ ਤਿੰਨ ਵਾਰ ਤਰਫ ਆਇਆ ਵਾਂ। ਪਹਿਲਾਂ ਸਾਡੇ ਮਤਲਬ ਪਿੰਡ, ਸਾਡੇ ਪਿੰਡ ਨਾਲ ਪਹਿਲਾਂ ਬਲੋਲਪੁਰੇ ਨਾਲ ਬਾਲੂ ਪਿੰਡ ਹੈ, ਜ਼ਿਲ੍ਹਾ ਕਰਨਾਲ। ਮੈਂ ਪਿੰਡ ਦਾ ਨੰਬਰਦਾਰ ਹਾਂ ਤੇ ਅਸੀਂ ਹੁਣ ਆਏ ਆਏ ਮੇਰਾ ਮਨ ਬੜਾ ਖੁਸ਼ ਹੋਇਆ ਵੇਖ ਕੇ, ਸੁਣ ਕੇ। ਨਾਲ ਇਹਨਾਂ ਦੀ ਸੇਵਾ ਕਰਾਉਂਦੇ ਪਏ ਹਾਂ, ਸੇਵਾ ਹੁੰਦੀ, ਬਹੁਤ ਅੱਛਾ ਕੰਮ ਲੱਗਦਾ।
ਮੈਂ ਉਹੀ ਗੱਲ ਕਰ ਰਿਹਾ ਸੀ, ਮੈਂ ਕਿਹਾ ਜਿਹੜਾ ਇਤਿਹਾਸ ਆ, ਨਾਲੇ ਤੁਹਾਡੀਆਂ ਪੀੜ੍ਹੀਆਂ ਅੱਗੇ ਜਿਹੜੇ ਪੋਤੇ ਪੁੱਤ ਉਹਨਾਂ ਨੂੰ ਵੀ, ਕਿਉਂਕਿ ਲੋ ਅੱਜ ਕੱਲ੍ਹ ਮੋਬਾਇਲ ਦਾ ਜ਼ਮਾਨਾ ਆ ਗਿਆ, ਸਾਰਾ ਦਿਨ ਬੰਦਾ ਉਹਤੇ ਬੈਠਾ ਦੇਖੀ ਜਾਂਦਾ ਰਹਿੰਦਾ, ਪਰ ਜਦੋਂ ਇੱਥੇ ਆਉਂਦਾ ਘੱਟੋ ਘੱਟ ਜੁੜਿਆ ਤਾਂ ਰਹਿੰਦਾ ਹੀ ਹੈਗਾ।
ਤੁਸੀਂ ਇੱਕ ਬਾਹਰ ਜਾ ਕੇ ਵੇਖੋ ਕਿੰਨੀ ਮਨ ਛੋਟੇ ਬੱਚੇ ਲਾ ਕੇ ਬ- ਬਜ਼ੁਰਗ ਤੀਕਰ ਮਤਲਬ ਮੱਥਾ ਟੇਕਣ ਵਾਸਤੇ ਆਏ ਨੇ। ਜੇ ਉਹਨਾਂ ਮਨ ਤੇ ਸ਼- ਸ਼ਰਧਾ ਹੈ ਤੇ ਤਾਂ ਹੀ ਮੱਥਾ ਟੇਕਣ ਵਾਸਤੇ ਆਏ ਨੇ। ਸ਼ਰਧਾ ਗੁਰੂ ਮਹਾਰਾਜ ਜਾਂਦੇ ਹਾਂ, ਚਲੋ ਪ- ਪ- ਸ਼ਹੀਦੀ ਪੁਰਬ ਏ, ਜਾ ਕੇ ਮਨਾਉਂਦੇ ਹਾਂ ਜਾ ਕੇ, ਇਸ ਵਾਸਤੇ ਸਾਰੇ ਇੱਥੇ ਆਏ।
ਫਿਰ ਬਾਈ ਦਸ ਦਿਨ ਤੁਸੀਂ ਇੱਥੇ ਹੀ ਰਹਿੰਦੇ ਹੋ?
ਹਾਂਜੀ, ਇੱਥੇ ਹੀ ਆਹੀ ਸਾਡਾ ਬਿਸਤਰਾ, ਆਹੀ ਆਸਣ ਹੈ ਜੀ, ਇੱਥੇ ਹੀ ਸੋਣਾ, ਇੱਥੇ ਹੀ ਸੇਵਾ ਕਰਨੀ ਹੈ ਜੀ, ਦਿਨ ਰਾਤ ਇੱਥੇ ਹੀ। ਜਿਵੇਂ ਮਹਾਰਾਜ ਦੀ ਇੱਥੇ ਮਾ ਠੰਡੇ ਬੁਰਜ ਦੇ ਨਾਲ ਮਾਤਾ ਜੀ ਦੀ ਗੋਦ ਦੇ ਵਿੱਚ ਬੈਠ ਕੇ ਸੇਵਾ ਕਰਨੇ ਆ ਜੀ ਇੱਥੇ।
ਬੱਚੇ ਨਹੀਂ ਕਹਿੰਦੇ ਕਿ ਘਰ ਚੱਲਦੇ ਕਦੀ ਵਾਰ ਦਿਨ ਵਿੱਚ?
ਨਹੀਂ ਜੀ, ਨਹੀਂ ਨਹੀਂ, ਕਿਸੇ ਦਾ ਨਹੀਂ, ਬਿਲਕੁਲ ਵੀ ਨਹੀਂ। ਬਲਕਿ ਉਹਨਾਂ ਦਾ ਇੱਥੇ ਆ ਕੇ ਸੇਵਾ ਦੇ ਵਿੱਚ ਜੀ ਲੱਗਦਾ ਹੈ। ਦੇਖਦੇ ਨੇ ਛੋਟੇ ਛੋਟੇ ਬੱਚੇ ਰਾਤ ਨੂੰ ਠੰਡ ਦੇ ਵਿੱਚ ਸਵੇਰੇ ਚਾਰ ਵਜੇ, ਪੰਜ ਵਜੇ ਵੀ ਦੇਖਦੇ ਆ ਨੰਗੇ ਪੈਰੀਂ, ਇੰਨੀ ਸੇਵਾ ਭਾਵਨਾ ਦੇਖ ਕੇ ਕਿ ਸਾਡੇ ਤੇ ਆ ਸ਼ਹੀਦੀ ਦਿਨ ਵੇਖ ਕੇ ਆਉਂਦੇ ਨੇ। ਉਹਨਾਂ ਨੂੰ ਵੇਖ ਕੇ ਸਾਡਾ ਜੀ ਘਰ ਜਾਣ ਨੂੰ ਜੀਅ ਨਹੀਂ ਕਰਦਾ ਜੀ। ਸਾਨੂੰ ਤਾਂ ਬਹੁਤ ਲੱਗਦਾ ਹੈ ਕਿ ਚਲੋ ਭਾਵੁਕ ਵੀ ਹੁੰਦੇ ਆ, ਦੇਖਦੇ ਆ ਵੀ ਸਾਡੇ ਤੇ ਕੀ ਕੀ ਬੀਤਿਆ, ਤੇ ਲੇਕਿਨ ਸਾਡਾ ਫਰਜ਼ ਹੈ ਜੀ ਆਉਣਾ।
ਬਾਪੂ ਜੀ, ਤੁਸੀਂ ਤਾਂ ਬਹੁਤ ਸਾਰਾ ਸਮਾਂ ਦੇਖਿਆ ਹਨਾ, ਤੁਸੀਂ ਜਿਵੇਂ ਬਾਈ ਹੁਣੇ ਕਿਹਾ ਉਧਰੋਂ ਸੰਤਾਲੀ ਦੀ ਵੰਡ ਵੇਲੇ ਆਏ ਪਰਿਵਾਰ ਅੱਗੇ ਦੀ ਅੱਗੇ।
ਸਾਡਾ ਜਨਮ ਇੱਥੋਂ ਦਾ ਹੀ ਹੈ।
ਅੱਛਾ, ਤੁਹਾਡੇ ਅੱਗੇ ਬਜ਼ੁਰਗ ਆਏ ਸੀ।
ਹਾਂ, ਬਜ਼ੁਰਗ
ਹੂੰ, ਉਹ ਤੁਹਾਨੂੰ ਦੱਸਦੇ ਹੋਣੇ ਉਸ ਟਾਈਮ ਦੀਆਂ ਗੱਲਾਂ।
ਉਹ ਤੇ ਦੱਸਦੇ ਆ ਜੋ ਕੁਝ ਉੱਧਰ ਸੀ। ਉੱਧਰ ਵੀ ਜਿਹੜਾ ਸੱਚਾ ਸੌਦਾ ਸੀ ਨਾ ਪਾਕਿਸਤਾਨ 'ਚ, ਸਾਡੇ ਬਜ਼ੁਰਗ ਉਸ ਪਿੰਡ 'ਚੋਂ ਆਏ ਸਨ। ਸਾਡਾ ਡੈਡੀ ਵੀ ਉੱਥੇ ਪ੍ਰਧਾਨ ਸੀ ਉਹ ਗੁਰਦੁਆਰੇ ਦਾ। ਅੱਛਾ, ਸਕੂਲ ਦਾ ਵੀ ਪ੍ਰਧਾਨ ਸੀ।
ਉਹੀ ਸੇਵਾ ਭਾਵਨਾ ਫਿਰ ਅੰਦਰ ਆਈ, ਗੁਰੂ ਘਰ ਦੇ ਨਾਲ ਜੁੜੇ ਰਹੇ ਮਤਲਬ ਪਰਿਵਾਰ ਪੂਰਾ।
ਹਾਂਜੀ, ਗੁ- ਗੁਰੂ ਘਰ ਨਾਲ ਜੁੜੇ ਰਹੇ ਤੇ ਬਿਲਕੁਲ ਆਨੰਦ ਆ ਰਿਹਾ ਹੈ।
ਕੋਈ ਗੱਲ ਨਹੀਂ। ਸਾਡਾ ਸਾ- ਸਾਡਾ ਕਰਨਾਲ ਜ਼ਿਲ੍ਹਾ ਜਿਹੜਾ ਵੀ ਇੱਥੇ ਆਉਂਦਾ ਹੈ, ਉਹ ਆਣ ਕੇ ਇੱਥੇ ਹੀ ਚਾਹ ਪਕੌੜੇ ਦਾ ਲੰਗਰ ਛਕਦਾ, ਸਾਨੂੰ ਮਿਲ ਕੇ ਜਾਂਦਾ।
ਕਿਉਂਕਿ ਇਹ ਵੀ ਹੈ ਜਦੋਂ ਠੰਡਾ ਬੁਰਜ ਨਾਲ ਹੀ ਤੁਸੀਂ ਬੈਠੇ ਹੋ ਬਿਲਕੁਲ, ਹਨਾ?
ਉਹ ਇਹ ਗੱਲ ਆਂਦੇ ਨੇ ਵੀ ਇਹ ਜਿਹੜੀ ਤੁਹਾਡੀ ਜਗ੍ਹਾ ਤੁਹਾਨੂੰ ਬਹੁਤ ਅੱਛੀ ਮਿਲੀ ਏ। ਇਹਦੇ ਜਦੋਂ ਲਾਸਟ ਦਿਨ ਅਸੀਂ ਇੱਥੇ ਬੈਠੇ ਹੁੰਦੇ ਹਾਂ, ਸ਼ਾਮ ਨੂੰ ਦੀਵਾਨ ਲੱਗਾ ਹੁੰਦਾ, ਬਿਲਕੁਲ ਸਾਨੂੰ ਕਲੀਅਰ ਸੁਣਦਾ ਹੁੰਦਾ।
ਕਈ ਵਾਰ ਐਂਡ ਵਾਲੇ ਦਿਨਾਂ 'ਚ ਬਈ ਜਾਣ ਨੂੰ ਵੀ ਨਹੀਂ ਜੀ ਕਰਦਾ ਹੋਣਾ।
ਨਹੀਂ ਜੀ, ਬਹੁਤ ਜਿੱਦਣ ਜਾਣਾ ਹੁੰਦਾ ਬਹੁਤ ਔਖਾ ਜਿਹਾ ਲੱਗਦਾ ਜੀ, ਕਿਉਂਕਿ ਇੱਥੇ ਦਸ- ਗੁਰਬਾਣੀ ਸਵੇਰੇ ਸ਼ਾਮ ਸੁਣਨੀ, ਇੱਕ ਐ ਸੰਗਤ ਆਉਂਦੀ ਹੈ ਜਾਂਦੀ ਹੈ ਜੀ, ਇੱਕ ਇੱਥੇ ਬੈਠੀ ਸਾਨੂੰ ਅ, ਲੰਗਰ ਦੀ ਸੇਵਾ ਵੀ ਇਸ ਜਗ੍ਹਾ ਤੇ ਮਿਲੀ ਹੈ ਕਿ ਸਾਨੂੰ ਜਾਣ ਨੂੰ ਦਿਲ ਨਹੀਂ ਕਰਦਾ।
ਜਦੋਂ ਪਹਿਲੇ ਦਿਨ ਆਏ ਸੀ ਉਦੋਂ ਤੇ ਅੱਜ ਆਏ ਹੋ ਤੁਸੀਂ ਲਗਾਤਾਰ, ਸਾਰਾ ਰਾਸ਼ਨ ਫਿਰ ਉੱਥੋਂ ਇਕੱਠਾ ਕਰਦੇ ਹੋਵੋਗੇ ਤੁਸੀਂ ਬਾਪੂ ਜੀ?
ਉਸ ਵੇਲੇ ਤੇ ਬਹੁਤ ਘੱਟ ਸੀ, ਉਸ ਵੇਲੇ ਤੇ ਅਸੀਂ ਪਹਿ ਵਾਧਾ ਕਾਰ ਸੇਵਾ ਦੇ ਨਾ ਇੱਥੇ ਜਿਹੜਾ ਸੀ ਗੇਟ ਉੱਥੇ ਲਾਇਆ ਸੀ ਤੇ ਛੋਟਾ ਜਿਹਾ ਤੰਬੂ ਸੀ, ਰਾਤ ਠੰਡ 'ਚ ਰਹੇ।
ਹੌਲੀ ਹੌਲੀ ਵੱਧਦਾ ਗਿਆ ਜਿਵੇਂ।
ਉਸ ਤੋਂ ਬਾਅਦ ਫਿਰ ਉਹ ਲਗਾਤਾਰ ਵੱਧਦਾ ਗਿਆ ਕੰਮ। ਅਸੀਂ ਹੁਣ ਆਹ ਪੱਕਾ ਬਈ ਇਹਦੇ 'ਚ ਕੁਝ ਹਿੱਸਾ ਪਾਇਆ ਹੀ ਏ।
ਇਹ ਫਿਰ ਸਾਰਾ ਬਾਈ ਪਿੰਡ ਇਕੱਠਾ ਕਰ ਲੈਂਦੇ ਹੋ ਸੀ ਰਾਸ਼ਨ?
ਹਾਂਜੀ ਹਾਂਜੀ, ਸਾਰਾ ਪਹਿਲਾਂ ਪਿੰਡ ਪ- ਖਰੀਦਦਾਰੀ ਅਸੀਂ ਇੱਕ ਹਫ਼ਤਾ ਪਹਿਲਾਂ ਸ਼ੁਰੂ ਕਰ ਲੈਂਦੇ ਹਾਂ ਜੀ, ਫਿਰ ਹੌਲੀ ਹੌਲੀ ਇਕੱਠਾ ਕਰਕੇ, ਜਿੱਦਾਂ ਹੁਣ ਦੁੱਧ ਹੈ ਜੀ, ਅਸੀਂ ਉੱਤੇ ਬਰਫ਼ ਦੀਆਂ ਸਿੱਲੀਆਂ ਜਮਵਾ ਕੇ ਟੈਂਕੀਆਂ ਪਾਣੀ ਵਾਲੀਆਂ ਉਹਨਾਂ 'ਚ ਫ- ਕਰਵਾ ਕੇ ਲੈ ਕੇ ਆਉਂਦੇ ਹਾਂ ਜੀ ਸਾਰਾ, ਤੇ ਸਾਰਾ ਪਹਿਲਾਂ ਇਕੱਠਾ ਕਰਕੇ ਫਿਰ ਟਰਾਲਿਆਂ ਦੇ ਵਿੱਚ ਲੋਡ ਕਰਕੇ ਫਿਰ ਲੈ ਕੇ ਆਉਂਦੇ ਹਾਂ ਜੀ ਉਹ।
ਕਿਉਂਕਿ ਅਸੀਂ ਬਹੁਤ ਸਾਰੀ ਵਾਰ ਦੇਖਿਆ, ਲਗਾਤਾਰ ਅਸੀਂ ਹਰ ਸਾਲ ਇੱਥੇ ਆਉਣੇ ਆਗੇ ਸਭਾ ਕਵਰ ਕਰਨਾ ਨਾ, ਤਾਂ ਅਸੀਂ ਦੇਖਿਆ ਕਿ ਲੋਕ ਆਪਦਾ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਜਿਹੜਾ ਕੰਮ ਸਾਰਾ ਛੱਡ ਦਿੰਦੇ ਨੇ।
ਬਿਲਕੁਲ ਬਿਲਕੁਲ ਜੀ, ਕਿਉਂਕਿ ਇਹ ਦਿਨ ਵੀ ਸਾਡੇ ਲਈ, ਦੇਖੋ ਗੁਰੂਆਂ ਨੇ ਸਾਡੇ ਲਈ ਇੰਨੇ ਬਲੀਦਾਨ ਦਿੱਤੇ, ਕੀ ਅਸੀਂ ਕੰਮ ਨਹੀਂ ਛੱਡ ਸਕਦੇ? ਹਾਂਜੀ, ਉਹ ਸਾਡੇ ਲਈ ਇਹ ਤਾਂ ਸਾਡਾ ਫਰਜ਼ ਬਣਦਾ ਹੈ। ਅਸੀਂ ਆਵਾਂਗੇ, ਆਪਣੇ ਬੱਚਿਆਂ ਨੂੰ ਇਹ ਚੀਜ਼ ਦਿਖਾਵਾਂਗੇ, ਇਹ ਚੀਜ਼ ਸੇਵਾ ਭਾਵਨਾ ਦਿਖਾਵਾਂਗੇ, ਤਾਂ ਹੀ ਉਹ ਅੱਗੇ ਪੀੜ੍ਹੀ ਦਰ ਪੀੜ੍ਹੀ ਉਹਨਾਂ ਨੂੰ ਪਤਾ ਲੱਗੇਗਾ ਕਿ ਸਾਡਾ ਕਿਵੇਂ ਇਤਿਹਾਸ ਆ, ਸਾਡਾ ਮਰਿਆਦਾ ਕੀ ਆ, ਇਹ ਲੰਗਰਾਂ ਦੀ ਮਰਿਆਦਾ ਕੀ ਆ, ਇਹ ਕਿਵੇਂ ਚੱਲਣਾ ਹੈ। ਤੇ ਸਾਡੇ
ਕਿਤਾਬਾਂ ਨਾਲੋਂ ਵੱਧ ਗਿਆਨ ਮਿਲ ਜਾਂਦਾ ਉਹ ਜਦੋਂ ਇੱਥੇ ਆ ਜਾਂਦੇ ਆ।
ਇੱਥੇ ਮਿਲਦਾ ਜੀ, ਇੱਥੇ ਗੁਰਬਾਣੀ ਸੁਣਨ ਨੂੰ ਮਿਲਦੀ ਹੈ, ਕਥਾ ਸੁਣਨ ਨੂੰ ਮਿਲਦੀ ਹੈ, ਬੱਚਿਆਂ ਨੂੰ ਆ ਕੇ ਦੇਖਦੇ ਨੇ ਕਿ ਕਿਵੇਂ ਲੰਗਰ ਵਰਤਾਇਆ ਜਾਂਦਾ, ਕਿਵੇਂ ਬਣਾਇਆ ਜਾਂਦਾ, ਇਹਦੀ ਮਰਿਆਦਾ ਕੀ ਹੈ ਸਾਡੀ, ਇਹ ਸਭ ਕੁਝ ਦੇਖਣ ਨੂੰ।
ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ।
ਤਾਂ ਇਹ ਸਨ ਸਾਡੇ ਨਾਲ ਬਈ ਜੋ ਕਿ ਹਰਿਆਣਾ ਤੋਂ ਆਉਂਦੇ ਨੇ ਔਰ ਲਗਾਤਾਰ ਪੈਂਤੀ ਸਾਲ ਹੋ ਗਏ ਨੇ, ਪੂਰਾ ਪਰਿਵਾਰ ਕਹਿ ਲਓ, ਦੋ ਪਿੰਡ ਇਕੱਠੇ ਹੋ ਕੇ ਰਾਸ਼ਨ ਲੈ ਕੇ ਇੱਥੇ ਸੇਵਾ ਕਰਨ ਆਉਂਦੇ ਨੇ, ਲੰਗਰ ਦੀ ਸੇਵਾ ਕਰਦੇ ਨੇ ਤੇ ਨਾਲ ਹੀ ਕਹਿੰਦੇ ਬੱਚੇ ਵੀ ਇਤਿਹਾਸ ਦੇ ਨਾਲ ਜੁੜੇ ਰਹਿੰਦੇ ਆ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਸ਼੍ਰੀ ਫਤਿਹਗੜ੍ਹ ਸਾਹਿਬ।